ਹਾਂ ਹਾਂ, ਮੇਰੇ ਗਲ ਮੇਰੀ ਦਾੜੀ ਪੱਟੀ ਆ ਜਸਪਾਲ ਥਾਣੇਦਾਰ ਨੇ। ਅੱਛਾ, ਤੇ ਦੂਜਾ ਇਹਨਾਂ ਨੇ ਸਾਰਿਆਂ ਦੀ ਇਹਨਾਂ ਦੀ ਸਹਾਇਤਾ ਸਭ ਕੁਛ। ਦੋ ਦਿਨ ਆਉਂਦਾ ਰਿਹਾ, ਅਠਾਈ ਨੂੰ ਔਰ ਉਨੱਤੀ ਨੂੰ। ਮੈਂ ਇਹਨਾਂ ਦੇ ਦਰਖਾਸਤਾਂ ਦਿੱਤੀਆਂ
ਖੁਦ ਨਾਲ ਹੋਈ ਬਦਸਲੂਕੀ ਦਾ ਕਿੱਸਾ ਬਿਆਨ ਕਰ ਰਿਹਾ ਹੈ ਬਜ਼ੁਰਗ sri Fatehgarh Sahib ਦੇ ਪਿੰਡ ਅਤਾਪੁਰ ਦਾ ਰਹਿਣ ਵਾਲਾ ਜਸਵੰਤ ਸਿੰਘ। ਹਰ ਪਾਸਿਓਂ ਨਿਰਾਸ਼ ਹੋਏ ਜਸਵੰਤ ਸਿੰਘ ਨੇ ਨਿਆਂ ਖਾਤਰ ਉਹ ਰਸਤਾ ਚੁਣਿਆ ਜੋ ਅਕਸਰ ਨੌਜਵਾਨਾਂ ਵੱਲੋਂ ਅਪਣਾਇਆ ਜਾਂਦਾ ਹੈ। ਨਿਆਂ ਦੀ ਗੁਹਾਰ ਲਾਉਂਦਾ ਪੈਂਹਠ ਸਾਲ ਦਾ ਇਹ ਬਜ਼ੁਰਗ ਪਿੰਡ ਵਿੱਚ ਬਣੀ ਪਾਣੀ ਵਾਲੀ ਟੈਂਕੀ ਉੱਤੇ ਜਾ ਚੜ੍ਹਿਆ। ਗੱਲ ਸਿਰਫ ਇੰਨੀ ਹੀ ਸੀ, ਹੈਰਾਨੀ ਤਾਂ ਉਦੋਂ ਹੋਈ ਜਦੋਂ ਜਸਵੰਤ ਸਿੰਘ ਡਾਂਗ ਦੇ ਸਹਾਰੇ ਟੈਂਕੀ ਦੀਆਂ ਪੌੜੀਆਂ ਉਤਰਨ ਲੱਗਾ, ਜਿਸ ਨੂੰ ਦੇਖ ਕੇ ਹਰ ਕਿਸੇ ਦੇ ਮਨ ਵਿੱਚ ਸਵਾਲ ਪੈਦਾ ਹੋਇਆ ਕਿ ਆਖਿਰ ਉਹ ਟੈਂਕੀ ਉੱਪਰ ਚੜ੍ਹ ਕਿਵੇਂ ਗਿਆ।
ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ, ਥੋੜਾ ਜਿਹਾ ਆ ਚਾਰ ਕੁ ਪੌੜੀਆਂ ਹੋਰ ਆ ਜਾ ਹੇਠਾਂ ਨੂੰ।
ਦਰਅਸਲ ਪਿੰਡ ਵਿਚਲੇ ਆਪਣੀ ਜ਼ਮੀਨ ਉੱਤੇ ਕੁਝ ਲੋਕਾਂ ਵੱਲੋਂ ਨਾਜਾਇਜ਼ ਕਬਜ਼ਾ ਕੀਤੇ ਜਾਣ ਉੱਤੇ ਜਸਵੰਤ ਸਿੰਘ ਨੇ ਪੁਲਿਸ ਅਤੇ ਡੀਸੀ ਕੋਲ ਦਰਖਾਸਤ ਕੀਤੀ ਸੀ, ਪਰ ਕਿਸੇ ਪਾਸਿਓਂ ਵੀ ਸੁਣਵਾਈ ਨਾ ਹੋਣ ਤੇ ਉਸ ਨੂੰ ਮਜਬੂਰਨ ਇਹ ਕਦਮ ਚੁੱਕਣਾ ਪਿਆ।
ਕਿ ਨਾਲੇ ਮੇਰੀ ਬੇਇੱਜ਼ਤੀ ਕਰੀ ਤੇ ਨਾਲੇ ਉਹ ਜ਼ਬਰਦਸਤੀ ਮੇਰੀਆਂ ਇੱਟਾਂ ਤੇ ਉਹ ਜਿਹੜਾ ਅ, ਸਰੀਆ ਵਗੈਰਾ ਦਾ ਨਿਊਜ਼ ਪਾਇਆ ਵਾ, ਉਹ ਪੱਟ ਕੇ ਲਾ ਕੇ ਬਿੱਲੂ ਦੇ ਸ਼ੈਲਰ ਵਿੱਚ ਲੈ ਗਏ। ਤੇ ਮੈਂ ਹੁਣ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦਾ, ਪਰਚਾ ਹੋਵੇ ਤੇ ਨਾਲੇ ਮੇਰੀ ਜਗ੍ਹਾ ਦਾ ਮੈਨੂੰ ਕਬਜ਼ਾ ਦਵਾਇਆ ਜਾਵੇ। ਜਿੱਧਰ ਜਗ੍ਹਾ ਹੈ ਉੱਥੇ ਮਿਲ ਲੈਣ ਉੱਥੇ।
ਨਹੀਂ, ਹੋਰ ਤੇਰੇ ਕੀ ਮਤਲਬ ਤੇਰੇ ਖਿਲਾਫ ਕੋਈ ਮਤਲਬ ਇਹਨਾਂ ਨੇ ਅ, ਲੜਾਈ ਵੀ ਕਰੀ, ਤੈਨੂੰ ਕੁਝ ਕਿਹਾ?
ਹਾਂ ਹਾਂ, ਮੇਰੇ ਗਲ ਮੇਰੀ ਦਾੜੀ ਪੱਟੀ ਆ ਜਸਪਾਲ ਥਾਣੇਦਾਰ ਨੇ।
ਮੌਕੇ ਉੱਤੇ ਪਹੁੰਚੀ ਪੁਲਿਸ ਨੇ ਜਿਵੇਂ ਕਿਵੇਂ ਜਸਵੰਤ ਨੂੰ ਹੇਠਾਂ ਉਤਾਰਿਆ।
ਹੁਣ ਚਲੋ ਟੈਕਟੀਕਲੀ ਉਹਨੂੰ ਲਾਹ ਲਿਆ ਗਿਆ ਤੇ ਫਰਦਰ ਅੱਗੇ ਵੀ ਜੋ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਹੈ, ਉਹ ਅਸੀਂ ਅਮਲ 'ਚ ਲਿਆਵਾਂਗੇ।
ਸਰ, ਜਿਨ੍ਹਾਂ ਨੇ ਇਹਨੂੰ ਮਤਲਬ ਅ, ਚੜਾਇਆ ਹੈਗਾ ਉੱਪਰ ਜੀ?
ਦੇਖਦੇ ਹਾਂ ਕਿਹੜੇ ਬੰਦੇ ਆ ਜਿਨ੍ਹਾਂ ਨੇ ਇਹਨੂੰ ਇਨਸਟੀਗੇਟ ਕੀਤਾ, ਕਿਉਂਕਿ ਬਜ਼ੁਰਗ ਤਾਂ ਅ, ਕਾਫੀ ਉਮਰ ਦਾ ਤੇ it was very difficult, ਔਖਾ ਸੀਗਾ ਕਿ ਚੜ੍ਹਨਾ ਉਤਰਨਾ ਵੀ ਉਹਦੇ ਲਈ। ਤੇ ਕਿਵੇਂ ਚੜ੍ਹਿਆ, ਕਿਸ ਹਾਲਾਤਾਂ 'ਚ ਚੜ੍ਹਿਆ, ਕਿੰਨੇ ਵਜੇ ਚੜ੍ਹਿਆ, ਕੌਣ ਇਹਨੂੰ ਚਾੜ੍ਹ ਕੇ ਗਿਆ ਜਾਂ ਆਪਣੇ ਆਪ ਚੜ੍ਹਿਆ, ਹਾਲਾਤ ਕੀ ਸੀਗੇ, ਉਹ ਫਿਰ ਸ- ਜਿ- ਜਿਵੇਂ ਵੀ ਅੱਗੇ ਸਾਹਮਣੇ ਆਉਣਗੇ ਪੜਤਾਲ ਦੇ ਦੌਰਾਨ ਤੱਥ।
ਪਿੰਡ ਵਾਲੇ ਜਸਵੰਤ ਸਿੰਘ ਉੱਤੇ ਸ਼ਾਮਲਾਟ ਦੀਆਂ ਜ਼ਮੀਨਾਂ ਉੱਤੇ ਕਬਜ਼ਾ ਕਰਨ ਦੇ ਦੋਸ਼ ਲਾ ਰਹੇ ਨੇ। ਫਿਲਹਾਲ ਪੁਲਿਸ ਨੇ ਦੋਹਾਂ ਧਿਰਾਂ ਦੀ ਗੱਲ ਸੁਣਨ ਤੋਂ ਬਾਅਦ ਹੀ ਅਗਲੀ ਕਾਰਵਾਈ ਦਾ ਭਰੋਸਾ ਦਿਵਾਇਆ ਹੈ। sri Fatehgarh Sahib ਤੋਂ ਬਹਾਦਰ ਟਿਵਾਣਾ ਦੀ ਰਿਪੋਰਟ, Jagbani ਟੀਵੀ।